ਪਟਿਆਲਾ ਦੇ ਪ੍ਰਾਚੀਨ ਸ਼੍ਰੀ ਕਾਲੀ ਮਾਤਾ ਮੰਦਿਰ ਵਿਖੇ ਮਹਾ ਦੁਰਗਾ ਅਸ਼ਟਮੀ ਦੇ ਸ਼ੁਭ ਮੌਕੇ ਤੇ ਵੱਖ-ਵੱਖ ਸੰਸਥਾਵਾਂ ਵੱਲੋਂ ਮਾਤਾ ਦੇ ਮੰਦਿਰ ਵਿੱਚ ਮੱਥਾ ਟੇਕਣ ਆਏ ਸ਼ਰਧਾਲੂਆਂ ਦੇ ਲਈ ਲੰਗਰ ਦੀ ਸੇਵਾ ਕੀਤੀ ਗਈ। ਇਸ ਮੌਕੇ ਲੰਗਰ ਦੇ ਵਿੱਚ ਸੇਵਾ ਨਿਭਾਉਣ ਵਾਲੇ ਆਮ ਆਦਮੀ ਪਾਰਟੀ ਤੋਂ ਤਜਿੰਦਰ ਮਹਿਤਾ, ਐਮਸੀ ਜਗਤਾਰ ਸਿੰਘ ਤਾਰੀ, ਬੀਜੇਪੀ ਤੋਂ ਵਰਿੰਦਰ ਗੁਪਤਾ, ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦੇ ਪ੍ਰਧਾਨ ਰਾਜੇਸ਼ ਕਹਿਰ, ਕਾਲੀ ਮਾਤਾ ਮੰਦਿਰ ਤੋਂ ਭੁਵਨੇਸ਼ਵਰੀ ਨੰਦਗਿਰੀ, ਉਹਨਾਂ ਦੇ ਨਾਲ ਸੁਧੀਰ, ਵੈਕਟਰ ਤੋਂ ਬਰਿੰਦਰ ਮੌਦਗਿਲ ਨੇ ਲੰਗਰ ਦੇ ਵਿੱਚ ਸੇਵਾ ਨਿਭਾਈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਆਗੂਆਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਮੇਰਾ ਨਾਮ ਜਗਤਾਰ ਸਿੰਘ ਤਾਰੀ ਹੈ ਜੀ। ਮੈਂ ਵਾਰਡ ਨੰਬਰ ਛਿਆਲੀ ਤੋਂ ਕੌਂਸਲਰ ਹਾਂ ਜੀ। ਤੇ ਅੱਜ ਜਿਹੜੇ ਮਾਤਾ ਦੇ ਦਰਬਾਰ 'ਚ ਰੌਣਕਾਂ ਲੱਗੀਆਂ, ਇਹ ਨਰਾਤਿਆਂ ਦੇ ਲਾਸਟ ਦਿਨ, ਜਿਹਨੂੰ ਅਸ਼ਟਮੀ ਨੌਮੀ ਕਹਿੰਦੇ ਆਪਾਂ, ਉਹਦੇ ਕਰਕੇ ਸੰਗਤਾਂ ਬਹੁਤ ਬਹੁਤ ਵੱਡੀ ਜਿਹੜੀ ਮਾਤਰਾ ਸੰਗਤਾਂ ਉਰੇ ਮੱਥਾ ਟੇਕਣ ਆਈ ਕਾਲੀ ਮਾਤਾ ਮੰਦਿਰ। ਤੇ ਇਸੇ ਸਿਲਸਿਲੇ ਦੇ ਵਿੱਚ ਅਲੱਗ-ਅਲੱਗ ਥਾਂ ਤੇ ਲੰਗਰ ਲੱਗੇ ਹੋਏ ਨੇ ਤੇ ਸ਼੍ਰੀ ਕ੍ਰਿਸ਼ਨ ਸੇਵਾ ਦਲ ਵੱਲੋਂ ਕੇਹਰ ਜੀ ਹੋ ਗਏ, ਰਾਜਕੁਮਾਰ ਜੀ ਹੋ ਗਏ, ਬਾਕੀ ਸਾਰੇ ਇਹਨਾਂ ਦੇ ਜਿਹੜੇ ਭਾਈ ਬੰਧੂ ਹੈ ਸਾਰੇ, ਇਹਨਾਂ ਨੇ ਬਹੁਤ ਇੱਕ ਵੱਡਾ ਲੰਗਰ ਲਾਇਆ ਹੋਇਆ ਹੈ, ਜਿਹਦੀ ਸੇਵਾ ਚੱਲ ਰਹੀ ਹੈ ਔਰ ਪੂਰਾ ਸ਼ਹਿਰ ਹੈ ਜਿਹੜਾ ਇਹਨਾਂ ਕੋਲ ਹਾਜ਼ਰੀ ਲਾ ਕੇ ਜਾ ਰਿਹਾ, ਲੰਗਰ ਛਕ ਕੇ ਜਾ ਰਿਹਾ ਹੈ। ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਔਰ ਇਹ ਪ੍ਰਮਾਣ ਹੈ ਪਟਿਆਲਾ ਸ਼ਹਿਰ ਦੇ ਵਿੱਚ ਹਿੰਦੂ ਸਿੱਖ ਏਕਤਾ ਦਾ ਕਿ ਇਸ ਭਾਈਚਾਰੇ ਨੂੰ ਇਸ 'ਚ ਬਹੁਤ ਜ਼ਿਆਦਾ ਬੜ੍ਹਾਵਾ ਮਿਲਦਾ ਹੈ, ਕਿਉਂਕਿ ਜਿੰਨਾ ਇੱਜ਼ਤ ਮਾਣ ਇਹ ਲੋਕਾਂ ਦਾ ਕਰਦੇ ਆ, ਮੈਂ ਕਿਹਾ ਸ਼ਾਇਦ ਹੀ ਕੋਈ ਇਹਨਾਂ ਤੋਂ ਇਲਾਵਾ ਕਰਦਾ ਹੋਵੇਗਾ। ਬਹੁਤ ਜ਼ਿਆਦਾ ਇੱਜ਼ਤ ਮਾਣ ਮਿਲਦਾ ਹੈ ਔਰ ਲੋਕ ਬਹੁਤ ਵੱਡੀ ਮਾਤਰਾ ਜਿਹੜਾ ਲੰਗਰ ਪਾਣੀ ਛਕ ਕੇ ਜਾਂਦਾ ਹੈ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ ਜੀ।
ਪ੍ਰਧਾਨ ਜੀ, ਅਸ਼ਟਮੀ ਵਾਲੇ ਦਿਨ ਅੱਜ ਲੰਗਰ ਸੇਵਾ ਕਰਨ ਲਈ ਪਹੁੰਚੇ ਆ।
ਅੱਜ ਬੜੀ ਖੁਸ਼ੀ ਦਾ ਦਿਨ ਹੈ। ਦੁਰਗਾ ਅਸ਼ਟਮੀ ਵਾਲੇ ਦਿਨ ਮਾਤਾ ਕਾਲੀ ਦੇ ਮੰਦਿਰ ਮੇਲਾ ਲੱਗਿਆ ਹੈ। ਮਾਤਾ ਦੇ ਦਰਸ਼ਨ ਕਰਨ ਵਾਸਤੇ ਬਹੁਤ ਹੀ ਵੱਡੀ ਭੀੜ ਉਮੜੀ ਹੋਈ ਹੈ ਔਰ ਅੰਦਰ ਦਾ ਲੰਗਰ ਦੀ ਵਿਵਸਥਾ ਕੀਤੀ ਹੋਈ ਹੈ ਭਗਤਾਂ ਨੇ, ਲੇਕਿਨ ਜਿਹੜੇ ਭਗਤ ਲਾਈਨਾਂ 'ਚ ਲੱਗ ਕੇ ਮਾਤਾ ਦੇ ਮੰਦਿਰ ਜਾ ਰਹੇ ਹੈ, ਉਹਨਾਂ ਵਾਸਤੇ ਸ਼ੇਰਾਂ ਵਾਲੇ ਗੇਟ ਦੇ ਪਿਛਲੇ ਗੇਟ ਦੇ ਕੋਲ ਸ੍ਰੀ ਕ੍ਰਿਸ਼ਨਾ ਸੇਵਾ ਦਲ ਵੱਲੋਂ ਬਹੁਤ ਹੀ ਅੱਛੀ ਸੇਵਾ ਹਰ ਨਵਰਾਤਰੇ ਦੇ ਵਿੱਚ ਨਿਭਾਈ ਜਾਂਦੀ ਹੈ ਔਰ ਮਾਤਾ ਦੇ ਭਗਤਾਂ ਲਈ ਖਾਣੇ ਦੀ ਵਿਵਸਥਾ, ਪਾਣੀ ਦੀ ਵਿਵਸਥਾ ਔਰ ਹੋਰ ਬਹੁਤ ਸਾਰੀਆਂ ਸੇਵਾਵਾਂ ਇੱਥੇ ਨਿਭਾਈਆਂ ਜਾਂਦੀਆਂ। ਔਰ ਇੱਕ ਅੱਜ ਖੁਸ਼ੀ ਦੀ ਹੋਰ ਗੱਲ ਹੈਗੀ ਹੈ ਕਿ ਅੱਜ ਸਾਡੇ ਸ਼ਰਧਾ ਰਾਮ ਫਿਲੌਰੀ ਜੀ, ਜਿਨ੍ਹਾਂ ਨੇ ਓਮ ਜੈ ਜਗਦੀਸ਼ ਹਰੀ ਆਰਤੀ ਲਿਖੀ ਸੀਗੀ, ਉਹਨਾਂ ਦਾ ਅੱਜ ਜਨਮ ਦਿਵਸ ਵੀ ਹੈ। ਇਸ ਮੌਕੇ ਤੇ ਮੈਂ ਸਾਰੇ ਮਾਤਾ ਦੇ ਭਗਤਾਂ ਨੂੰ ਔਰ ਸ਼ਰਧਾ ਰਾਮ ਫਿਲੌਰੀ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਮਾਤਾ ਨੂੰ ਪ੍ਰਾਰਥਨਾ ਕਰਦੇ ਹਾਂ ਕਿ ਮਾਤਾ ਦੇ ਮੰਦਿਰ ਆਉਣ ਵਾਲੇ ਜਿੰਨੇ ਵੀ ਭਗਤ ਨੇ, ਸਭ ਦੀ ਮਨੋਕਾਮਨਾ ਮਹਾਮਾਈ ਪੂਰੀ ਕਰੇ, ਸਭ ਦੇ ਘਰਾਂ ਦੇ ਵਿੱਚ ਅੰਨਦਾਨ ਪੂਰਾ ਅੰਨਦਾਨ ਦੀ ਵਰਸ਼ਾ ਹੋਵੇ।
ਪ੍ਰਧਾਨ ਜੀ, ਅਸ਼ਟਮੀ ਵਾਲੇ ਦਿਨ ਲੰਗਰ ਦੀ ਸੇਵਾ ਕਰਨ ਲਈ ਪਹੁੰਚੇ ਹੋ ਤੁਸੀਂ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਸਾਰੇ ਪਟਿਆਲਵੀਆਂ ਨੂੰ, ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਤੇ ਦੇਸ਼ ਵਿਦੇਸ਼ 'ਚ ਵਸਦੇ ਸਾਰੇ ਪੰਜਾਬੀਆਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ। ਅੱਜ ਮਾਤਾ ਦੀ ਅਸ਼ਟਮੀ ਮੌਕੇ ਅੱਜ ਪੂਰੇ ਤੁਸੀਂ ਦੇਖੋ ਵੀ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਹੈ। ਥਾਂ ਥਾਂ ਤੇ ਲੰਗਰ ਲੱਗੇ ਨੇ, ਭਵਨ ਅੱਜ ਐਡੇ ਸੋਹਣੇ ਸਜੇ ਹੋਏ ਨੇ। ਸੋ ਅੱਜ ਬੜੇ ਹਰਸ਼ੋ ਉਲਾਸ ਦੇ ਨਾਲ ਜਿਹੜਾ ਮਾਤਾ ਜਨਮ ਅਸ਼ਟਮੀ ਜਿਹੜੀ ਅੱਜ ਮਨਾਈ ਜਾ ਰਹੀ ਹੈ। ਸੋ ਸਾਰਿਆਂ ਨੂੰ ਅੱਜ ਦੇ ਦਿਨ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ। ਮੇਰੇ ਨਾਲ ਮੇਰੇ ਵੱਡੇ ਵੀਰ ਕੇਹਰ ਸਾਹਿਬ ਤੇ ਭੈਣ ਜੀ, ਮੇਰੇ ਜਿੰਨੇ ਵੀ ਦੋਸਤ ਸਾਥ- ਸੰਗੀ ਸਾਥੀ, ਅੱਜ ਲੰਗਰਾਂ ਦੇ ਵਿੱਚ ਜਾ ਕੇ ਅਸੀਂ ਵੱਖ-ਵੱਖ ਲੰਗਰਾਂ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਹਾਂ ਤੇ ਮਾਤਾ ਅੱਗੇ ਅਰਜ਼ੋਈਆਂ ਕਰ ਰਹੇ ਹਾਂ ਕਿ ਸਾਡੇ ਪਟਿਆਲੇ ਨੂੰ ਕਿਸੇ ਦੀ ਬੁਰੀ ਨਜ਼ਰ ਨਾ ਲੱਗੇ ਤੇ ਚੜ੍ਹਦੀ ਕਲਾ 'ਚ ਸਾਡਾ ਪਟਿਆਲਾ ਰਹੇ, ਇਹੀ ਅਸੀਂ ਮੰਗ ਕਰਦੇ ਹਾਂ। Thank you.
ਮਾਤਾ ਦੁਰਗਾ ਦੀ ਅਸ਼ਟਮੀ ਦੀ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਮਾਤਾ ਰਾਣੀ ਇਸੇ ਤਰੀਕੇ ਨਾਲ ਆਪਣੀ ਆਪਣਾ ਆਸ਼ੀਰਵਾਦ, ਆਪਣੀ ਕਿਰਪਾ ਸਾਰੇ ਭਾਰਤ ਵਾਸੀ ਤੇ ਬਣਾ ਕੇ ਰੱਖੇ। ਤੇ ਇਹਦੇ ਨਾਲ ਨਾਲ ਅੱਜ ਸ਼੍ਰੀ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ ਅੱਜ ਜਨਮ ਦਿਵਸ ਵੀ ਹੈ, ਜਿਨ੍ਹਾਂ ਨੇ ਆਰਤੀ ਓਮ ਜੈ ਜਗਦੀਸ਼ ਹਰੇ ਲਿਖੀ ਸੀ। ਤੇ ਆਪਾਂ ਸਾਰਿਆਂ ਨੂੰ ਚਾਹੀਦਾ ਹੈ ਕਿ ਜਿਹੜੀ ਉਹਨਾਂ ਦੀ ਲਿਖੀ ਹੋਈ ਵਿਸ਼ਵ ਵਿਖਿਆਤ ਆਰਤੀ ਹੈ ਜਿਹੜੀ, ਉਹ ਅੱਜ ਮੰਗਲਵਾਰ ਨੂੰ ਹਨੂੰਮਾਨ ਮੰਦਿਰਾਂ ਦੇ ਵਿੱਚ ਉਹਨੂੰ ਗਾ ਕੇ ਤੇ ਉਹਨਾਂ ਦਾ ਫੋਟੋ ਰੱਖ ਕੇ, ਉਹਨਾਂ ਦਾ ਚਿੱਤਰ ਰੱਖ ਕੇ ਤੇ ਉਹਨਾਂ ਨੂੰ ਜਿਹੜਾ ਸ਼ਰਧਾ ਸੁਮਨ ਭੇਟ ਕੀਤੇ ਜਾਣ, ਜਿਨ੍ਹਾਂ ਨੇ ਸਨਾਤਨ ਦੇ ਲਈ ਐਡਾ ਬੜਾ ਕੰਮ ਕਰਿਆ ਤੇ ਜਿਨ੍ਹਾਂ ਨੇ ਆਰਤੀ ਲਿਖੀ। ਭਾਰਤ ਮਾਤਾ ਕੀ ਜੈ, ਵੰਦੇ ਮਾਤਰਮ, ਜੈ ਹਿੰਦ।